ਹਾਂਜੀ, ਆਹ ਨਾਨਕ ਮੱਤਾ ਸਾਹਿਬ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਲ ਇਸ ਸਥਾਨ ਤੇ ਸਿੱਧਾਂ ਦੀ ਗੋਸ਼ਟ ਹੋਈ ਸੀ। ਸਿੱਧਾਂ ਦੇ ਸਵਾਲ ਜਵਾਬ ਇੱਥੇ ਹੋਏ ਤੇ ਆਹ ਪਿੱਪਲ ਹਰਾ ਭਰਾ ਹੋਇਆ ਸੀ। ਤੇ ਇਹਦੇ ਨਾਲ ਹੀ ਐਨ ਬਿਲਕੁਲ ਸੱਜੇ ਹੱਥ ਦਰਬਾਰ ਸਾਹਿਬ ਦੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਆਹ ਅਸਥਾਨ ਹੈ। ਇੱਥੇ ਦੋ ਨਿਸ਼ਾਨ ਸਾਹਿਬ ਝੂਲਦੇ ਨੇ। ਇਹ ਅਸਥਾਨ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਸਥਾਨ ਹੈ। ਜਿਸ ਸਮੇਂ ਇੱਥੇ ਇੱਕ ਸਿੱਖ ਨੇ ਬੇਨਤੀ ਕੀਤੀ ਮਨ ਦੇ ਵਿੱਚ ਸਰਧਾ ਧਾਰਨ ਕਰਕੇ, ਕਿਉਂਕਿ ਇੱਥੇ ਜੋਗੀ ਆਦਿ ਨਸ਼ਈ ਲੋਕ ਉਸ ਸਿੱਖ ਨੂੰ ਤੰਗ ਕਰਦੇ ਸੀ, ਤਾਂ ਉਹਨਾਂ ਨੇ ਬੇਨਤੀ ਕੀਤੀ ਛੇਵੇਂ ਪਾਤਸ਼ਾਹ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਕਿ ਮਹਾਰਾਜ ਸੱਚੇ ਪਾਤਸ਼ਾਹ, ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਪਾਵਨ ਪਵਿੱਤਰ ਸਥਾਨ ਹੈ, ਇਹ ਤੁਸੀਂ ਆਜ਼ਾਦ ਕਰਵਾਓ ਤੇ ਆ ਕੇ ਸਹਾਇਤਾ ਕਰੋ। ਤਾਂ ਤੁਹਾਡੇ ਨਾਲ ਆਪਾਂ ਗੱਲ ਕਰਦੇ ਹਾਂ ਫਿਰ ਅੱਗੇ ਜਾ ਕੇ। ਉਸ ਸਿੱਖ ਦੀ ਬੇਨਤੀ ਪ੍ਰਵਾਨ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਇਸ ਪਾਵਨ ਪਵਿੱਤਰ ਸਥਾਨ ਤੇ ਛੇਵੇਂ ਪਾਤਸ਼ਾਹ ਜੀ ਪਹੁੰਚੇ ਸਨ। ਉਹਨਾਂ ਦੇ ਸਾਢੂ ਸਾਈਂ ਦਾਸ ਨੇ ਨਵਾਂ ਘਰ ਬਣਾਇਆ ਸੀ। ਉਹਨਾਂ ਦੇ ਬੇਨਤੀ ਪ੍ਰਵਾਨ ਕੀਤੀ ਕਿ ਅਸੀਂ ਥੋੜ੍ਹਾ ਸਮਾਂ ਠਹਿਰ ਕੇ ਗੁਰੂ ਨਾਨਕ ਦੇ ਦਰ ਘਰ ਦੇ ਕਾਰਜ ਰਾਸ ਕਰਕੇ ਫੇਰ ਪੰਜਾਬ ਵਾਪਸ ਆਵਾਂਗੇ, ਫੇਰ ਤੁਹਾਡੇ ਨਵੇਂ ਘਰ ਦੇ ਵਿੱਚ ਚਰਨ ਪਾਵਾਂਗੇ। ਸੋ ਇਹ ਉਹ ਸਥਾਨ ਹੈ ਜਿੱਥੇ ਛੇਵੇਂ ਪਾਤਸ਼ਾਹ ਜੀ ਨੇ ਚਰਨ ਪਾਏ ਸਨ ਤੇ ਸਤਿਗੁਰੂ ਜੀ ਨੇ ਆ ਕੇ ਇਹ ਅਸਥਾਨ ਦੁਬਾਰਾ ਉਹਨਾਂ ਨਸ਼ਈਆਂ ਦੇ ਕੋਲੋਂ, ਜਿਹੜੇ ਇੱਥੇ ਸੁਲਫਾ ਪੀਂਦੇ ਸਨ ਬੈਠ ਕੇ, ਉਹਨਾਂ ਤੋਂ ਆਜ਼ਾਦ ਕਰਵਾਇਆ ਸੀ। ਕਰੋ ਜੀ ਸੰਗਤ ਜੀ ਇਸ ਸਥਾਨ ਦੇ, ਪਵਿੱਤਰ ਸਥਾਨ ਦੇ ਦਰਸ਼ਨ।